ਫਰੈਂਡਸ, ਗੁੱਡ ਈਵਨਿੰਗ ਹੈ ਜੀ, ਸ਼ਾਮ ਦਾ ਟਾਈਮ ਹੈ ਔਰ ਸਾਢੇ ਚਾਰ ਵੱਜ ਚੁੱਕੇ ਆ ਤੇ ਮੇਰੇ ਪਿੱਛੇ ਗਲਾਸ ਵੀ ਪਏ ਆ, ਲਾਈਨ ਲੱਗੇ ਹੋਏ, ਚਾਹ ਪੀ ਕੇ ਹਟੇ ਆ। ਔਰ ਮੈਂ ਕਰਾ ਰਹੀ ਹਾਂ ਜੀ ਰੂਪੈਂਜਲ ਨੂੰ ਹੋਮਵਰਕ ਸਕੂਲ ਦਾ। ਰੂਪੈਂਜਲ ਕਰ ਰਹੀ ਆ ਹੋਮਵਰਕ, ਕਿਉਂਕਿ ਰੂਪੈਂਜਲ ਨੂੰ ਜਿਹੜਾ ਹੋਮਵਰਕ ਮਿਲਿਆ ਪਹਿਲਾਂ ਆਪਾਂ ਉਹ ਕੰਪਲੀਟ ਕਰਾ ਦਈਏ।
ਸ਼ ਲਿਖ ਲਿਆ ਸ਼ੁਭ।
ਸ਼ੁਭ ਲਿਖ ਲਿਆ, ਅੱਗੇ ਲਿਖ ਖੁਸ਼। ਖ, ਖ ਨੂੰ ਛੋਟੇ ਉ ਕੀ ਮਾਤਰਾ ਸ਼, ਖੁਸ਼। ਲੋ ਜੀ, ਬੱਚਿਆਂ ਨੂੰ ਡੇਲੀ ਟੈਸਟ ਹੋ ਰਹੇ ਆ, ਬੱਚਿਆਂ ਦਾ ਡੇਲੀ ਹੋਮਵਰਕ ਮਿਲ ਰਿਹਾ, ਤੋ ਮੈਂ ਇਸ ਕਰਕੇ ਲਾਈਵ ਬੰਦ ਕਰਤੇ ਆਪਣਾ ਚਾਰ ਵਜੇ, ਕਿਉਂਕਿ ਬੱਚਿਆਂ ਕੰਨੀ ਕੇਅਰ ਵੀ ਬਹੁਤ ਜ਼ਿਆਦਾ ਜ਼ਰੂਰੀ ਆ।
ਸ਼।
ਸ਼, ਸ਼ ਛੋਟੇ ਉ ਕੀ ਮਾਤਰਾ ਨਹੀਂ, ਖ ਖਰਗੋਸ਼ ਵਾਲਾ ਖ, ਖ ਨੂੰ ਛੋਟੇ ਉ ਕੀ ਮਾਤਰਾ ਸ਼, ਪਿੱਛੇ ਸ਼ਲਗਮ ਵਾਲਾ ਖੁਸ਼। ਤੋ ਲੋ ਜੀ, ਬੱਚਿਆਂ ਨੂੰ ਪੜ੍ਹਾਉਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਹਨਾ? ਤੇ ਰੋਜ਼ ਡਿਕਟੇਸ਼ਨ ਬੋਲਦੀ ਆ, ਬੋਲ ਕੇ ਲਿਖਵਾਉਣਾ ਪੈਂਦਾ ਬੱਚਿਆਂ ਨੂੰ, ਛੋਟੀ ਹੈ ਨਾ। ਤੇ ਜੋਤ ਚਲੀ ਗਈ ਟਿਊਸ਼ਨ। ਪਸ਼ੂ।
ਪਸ।
ਪ, ਪ ਪਾ ਕੇ ਫਿਰ ਸ਼ ਉ।
ਪ।
ਸ਼ ਸ਼ਲਗਮ ਵਾਲਾ ਪਿੱਛੇ ਸ਼ ਨੂੰ ਆਏਗੀ ਊ ਕੀ ਮਾਤਰਾ, ਪਸ਼ੂ। ਤੋ ਬੱਚਿਆਂ ਨੂੰ ਡੇਲੀ ਬੋਲ ਕੇ ਲਿਖਾਣਾ ਪੈਂਦਾ। ਔਰ ਜੋਤ ਤਾਂ ਚਲੋ ਬੜੀ ਹੈ, ਜੋਤ ਚਲੀ ਗਈ ਟਿਊਸ਼ਨ ਤੇ ਰੂਪੈਂਜਲ ਨੂੰ ਕਰਾ ਰਹੀ ਹਾਂ ਮੈਂ ਆਪਣਾ ਕੰਮ।
सारा काम हो जाएगा।
हाँ, इसका तो सारा काम हो जाएगा, अब ये अच्छा बच्चा बन गया है ना।
बस एक डिक्टेशन रह गई।
हाँ, एक रह गई है, तो उसके बाद मैं सब्जी सुब्जी की तैयारी भी करनी है रसोई च जाके।
चलो।
ਅੱਜ ਮੈਂ ਰਾਜਮਾ ਭਿਓਏ ਹੋਏ ਆ, ਰਾਜਮਾ ਪਸੰਦ ਹੈ ਆਪ ਨੂੰ, ਵਧੀਆ ਲਗਾ ਨਾ?
फिर मैं खेड़े बचाऊं।
ਫਿਰ ਖੇਲਿਆ ਹੀ ਜਾ ਕੇ, ਪਹਿਲਾਂ ਕੰਮ ਕਰ ਲੈ ਸਕੂਲ ਦਾ, ਫਿਰ ਖੇਲਣੀ ਬਾਅਦ ਵਿੱਚ। ਚਲੋ ਜੀ, ਪਹਿਲਾਂ ਕੰਮ ਕਰਾ ਦੇ ਨਿਆਣਿਆਂ ਨੂੰ ਆਪਾਂ। ਤੋ ਲੋ ਜੀ ਫਰੈਂਡਸ, ਸਵਾ ਛੇ ਵੱਜ ਗਏ ਹੈ ਔਰ ਰੂਪ ਨੂੰ ਹਟੀ ਤੀ ਮੈਂ ਪੜ੍ਹਾ ਕੇ, ਔਰ ਇੱਧਰ ਸਾਡੀ ਤ੍ਰਿਪਤੀ ਆਈ ਹੈ, ਇਹ ਹੈ ਬਰਵਾਲੇ ਤੋਂ, ਕਈ ਵਾਰ ਮੇਰੇ ਲਾਈਵ ਦੇ ਵਿੱਚ ਵੀ ਆਈ ਹੈ, ਤੁਸੀਂ ਦੇਖਿਆ ਹੋਣਾ। ਤੇ ਗੁੜੀਆ ਸਾਡੀ ਉਹ ਹੈ ਜੀ। ਔਰ ਇੱਧਰ ਜੋਤ ਹੈ, ਇਹ ਆਈ ਹੈ ਟਿਊਸ਼ਨ ਤੋਂ, ਹੁਣੇ ਆਪਣਾ ਹੋਮਵਰਕ ਕਰ ਰਹੀ ਹੈ। ਬੱਚਿਆਂ ਨੂੰ ਕੰਮ ਕਿੰਨਾ ਮਿਲਦਾ ਹਨਾ। ਤੇ ਇੱਧਰ ਜਿਹੜੀ ਹੈਗਾ ਆਪਣਾ ਲਿਓ, ਲਿਓ ਨੇ ਕਰਿਆ ਵਾ ਪਰੇਸ਼ਾਨ, ਇਹ ਸੁਸੂ ਕਰੀ ਜਾਂਦਾ ਬਾਰ-ਬਾਰ। ਕਦੀ ਇਸਕਾ ਮੇਨ ਜਗ੍ਹਾ ਨਾ ਉਹ ਉੱਥੇ ਕਰੇਗਾ ਜਾ ਕੇ ਜਾਂ ਉਰੇ, ਐਨ ਦਰਵਾਜ਼ਿਆਂ ਕੇ ਮੂਹਰੇ ਕਰੇਗਾ ਜਾ ਕੇ, ਜਾਂ ਉਰੇ ਜਾਂ ਉੱਥੇ, ਜਾਂ ਕਰੇਗਾ ਬਾਹਰ ਜਾਲੀ ਵਾਲੇ ਵਾ, ਬਸ ਐਨ ਦਰਵਾਜ਼ੇ ਕੇ ਮੂਹਰੇ ਹਨਾ, ਮੇਨ ਜਗ੍ਹਾ ਇਸਕੀ। ਹੁਣ ਪੇਟੀ ਗੇੜਨਾ ਪੜੇਗਾ, ਇੱਧਰ ਆ ਜਾ ਜੋ तो पोटी करने का टाइम हो गया इसका। इधर आ लियो, लियो ले चीजी, चीजी ले लो, चीजी चीजी। और रूप खा रही है चीजी, ਉਹਦੇ ਪਕੌੜੀਆਂ ਖਾ ਰਹੀ ਹੈ ਰੂਪ ਉਹਦੇ ਸਾਹਮਣੇ। ਜੋ ਦਹੀਂ ਰੂਪ ਮਨ ਕੌਲੀ ਫੜਾਈ ਮਾੜਾ ਜਿਹਾ, ਦੇਖੀ ਭੌਂਕੇਗਾ। ਚੀਜੀ ਲੈ। ਆ ਗਿਆ, ਖਾਣ ਆ ਗਿਆ।
ਲਿਓ।
ਚੀਜੀ ਚੀਜੀ ਖਾਣੇ ਕੇ ਸੁਪਨੇ ਆ ਬਸ ਇਹਨੂੰ, ਬੱਚਿਆਂ ਨੂੰ ਹੋਆ ਨਾ ਇਸ ਤਰ੍ਹਾਂ ਵੀ ਖਾ ਲਾਂ ਮੈਂ, ਉਹ ਵੀ ਖਾ ਲਾਂ, ਉਹ ਵੀ ਖਾ ਲਾਂ। ਹਾਂ ਲੈ ਲੈ ਖਾ ਲੈ। ਰੂਪ ਆਪਣੀ ਚੱਕ ਲੈ, ਰੂਪ ਚੱਕ ਨਮਕੀਨ, ਇਹਨਾਂ ਨਹੀਂ ਪੰਜਾ ਜਾਂ ਮਾਰ ਕੇ ਹੇਠਾਂ ਗੇਰ ਦੇਣੀ ਆ। ਤੋ ਲੋ ਜੀ, ਮੈਂ ਬਣਾਣੀ ਆ ਰਾਜਮਾ ਕੀ ਸਬਜ਼ੀ, ਤਿਆਰੀ ਕਰਾਂ, ਸਵਾ ਛੇ ਹੋ ਗਏ ਆ। ਮਸਾਲਾ ਮਸੂਲਾ ਰੈਡੀ ਕਰੀਏ ਤੇ ਤੜਕੇ ਛੜਕੇ ਲਾਈਏ ਰਾਜਮਾ ਕੀ ਸਬਜ਼ੀ ਨੂੰ ਬਣਾਈਏ ਜੀ। ਹੈਲੋ ਆਟੋ ਪਰਾਂ ਹੋ ਜਾ। ਤੋ ਲੋ ਜੀ ਫਰੈਂਡਸ, ਆਪਾਂ ਤਿਆਰ ਕਰੀਏ ਮਸਾਲਾ, ਕਿਉਂਕਿ ਮੈਂ ਬਣਾਣੀ ਆ ਰਾਜਮਾ ਕੀ ਸਬਜ਼ੀ। ਔਰ ਆਲੂ ਵੀ ਕੱਟ ਲੈਂਦੇ ਆ, ਆਲੂ ਥੋੜੀ ਪਾਵਾਂਗੀ ਕਿਉਂਕਿ ਰਾਜਮਾ ਬਹੁਤ ਹੈ, ਸਬਜ਼ੀ ਨਹੀਂ ਬਚੀ ਜਾਂਦੀ ਹੈ, ਬਹੁਤ ਹੈ ਬਸ, ਕਿਉਂਕਿ ਜ਼ਿਆਦਾ ਸਬਜ਼ੀ ਨਹੀਂ ਬਣਾਣੀ ਆਪਾਂ ਨੇ, ਥੋੜੀ ਓ ਬਣਾਣੀ ਹੈ ਜਿੰਨੀ ਕੁ ਚਲੇ, ਹਨਾ। ਕੌਣ ਹੈ?
ये और रसोई की में लगे हुआ।
ਓਕੇ, कौन आया? लो जी, रूपेंजल का फ्रेंड आया, क्लासमेट। कहाँ पे है रूपेंजल तेरा क्लासमेट? दिखाना
गोलगप्पा, गोलगप्पा।
कहाँ पे है? ये तेरी क्लास में है, तुम इसकी क्लास में हो।
अगम जो इसका नाम अगम जो।
लो जी, गोलगप्पा ਸਾਡੇ ਘਰ ਆ ਗਿਆ।
ओ ये शरारत करा
ये क्लासमेट है, हैं तेरी क्लास में है रूपेंजल।
क्या खड़ी क्यों करी थी आज?
ये शरारतें करती है, हैं ना?
हरली का डूब के।
तुम्हारी फोन पे आएगी।
ओ यो पढ़ती नहीं है क्या? पढ़ा थप्पड़ भी खावा।
पढ़ा थप्पड़ लगाया मैडम दे
सारी क्लास में सबसे ज्यादा कौन पढ़ा? चल चल चल।
हैं?
और
ਇਸ਼ਾਰੇ ਕਰ ਰਿਹਾ ਰੂਪੈਂਜਲ ਪੜਦੀ ਹੈ, ਕਹਿ ਰਿਹਾ
और इसके गैल मनकीरत बैठा हो, इसनु कह उसके गैल नहीं बैठना, डंगर है ना।
ਹੈ। ਲੋ ਜੀ, ਗੋਲ ਗੱਪਾ ਨਾ ਜਿਹੜਾ ਇਹ ਮੁੰਡਾ ਹੈ, ਇਹ ਰੂਪੈਂਜਲ ਦਾ ਕਲਾਸਮੇਟ ਹੈ। ਇਹ ਟਿਊਸ਼ਨ ਤੇ ਲੱਗਿਆ ਹੋਇਆ ਸਾਡੀ ਗਲੀ ਦੇ ਵਿੱਚ। ਟਿਊਸ਼ਨ ਤੇ ਆਇਆ ਵਾ ਤੂੰ?
रूबी कह रही थी कि मैं
ਲੱਗਿਆ ਹੋਇਆ। ਅੱਜ ਮੈਡਮ ਨੇ ਕਿਹਾ ਦਿਆ ਤਾਂ ਟੈਸਟ ਪਾਇਆ ਮੈਡਮ ਨੇ ਅੱਜ। ਉਹ ਸੁਣ, ਟੈਸਟ ਪਾਈ ਆ ਮੈਡਮ ਨੇ ਅੱਜ।
ओ ओ टेस्ट करवाया था आज मैडम ने स्कूल में।
का हाथ लाई।
नहीं टेस्ट क्या दिया आज? क्या दिया रूप टेस्ट बता? पढ़ा नहीं तन्ने? क्या पढ़ के आया ट्यूशन पर? केड़े टेस्ट पढ़ के आया ट्यूशन पर? उड़ा उड़ा
उड़ाओ।
हो, उड़ा अ, उसका ऊंट का भी टेस्ट मिला था।
वे तेरे पंजे आए, तेरे पंजे। ए चलना।
चल ठीक है, तो उरा क्या करना है?
ਲੋ ਜੀ ਵਾਹਿਗੁਰੂ ਜੀ, ਮਸਾਲਾ ਆਪਣਾ ਭੁੰਨਿਆ ਜਾ ਰਿਹਾ।
ਤੇ ਬਣਾਵਾਂਗੇ ਰਾਜਮਾ। ਤੇ ਬਾਬਾ ਜੀ ਵੀ ਲੱਗੇ ਪਾਠ ਕਰਨ ਇੱਕ ਪਾਸੇ ਔਰ ਬੱਚੇ ਖੇਲ ਰਹੇ हैं ਬਾਹਰ। क्या ਹੋਇਆ? ਲਿਓ ਬਾਹਰ ਹੈ, ਬੱਚੇ ਖੇਲ ਰਹੇ हैं ਬਾਹਰ। ਅੱਜ ਸਲਾਹ ਹੈ ਸਾਡੀ ਵੀ ਇਸ ਕਮਰੇ ਦੇ ਵਿੱਚ ਪਾਉਂਗੇ, ਕਿਉਂਕਿ ਇਹ ਕਮਰਾ ਠੰਡਾ ਨਾ, ਬਾਰਿਸ਼ ਪੈ ਕੇ ਹਟੀ ਹੈ, ਇਸੀ ਕਮਰੇ ਕੀ ਹਵਾ ਠੰਡੀ ਆਏਗੀ। ਅੱਜ ਇੱਧਰ ਹੀ ਪਏਂਗੇ ਆਪਾਂ। ਲੋ ਜੀ, ਸਬਜ਼ੀ ਆਪਾਂ ਨੇ ਸਾਰੀ ਕੁੱਕਰ ਦੇ ਵਿੱਚ ਪਾ ਦਿਆ। ਹੁਣ ਕੁੱਕਰ ਕਰਦੇ ਹਾਂ ਆਪਾਂ ਬੰਦ। ਦੋ ਚਾਰ ਪੰਜ ਸੀਟੀਆਂ ਬਾਅਦ ਸਬਜ਼ੀ ਬਣ ਜਾਣੀ ਹੈ। ਐਨੇ ਆਪਾਂ ਗੁੰਨੂਗੇ ਆਟਾ ਰਾਜਮਾ। ਉਹ ਕਿਆ ਹੋ ਗਿਆ? ਘੱਗਰੀ ਫੜ ਲਈ ਕੁੱਤੇ ਨੇ, ਲਿਓ ਨੇ। ਕਿਆ ਹੋ ਗਿਆ ਲਿਓ? ਹਟ ਜਾ। ਉਹ ਚੜ ਗਈਆਂ ਡਰ ਕੇ ਕੋਠੇ ਪਰ। ਕੁਛ ਨਹੀਂ ਕਹਿੰਦਾ ਹੈਗਾ, ਕੁਛ ਨਹੀਂ ਕਹਿੰਦਾ ਹੈਗਾ, ਉਹ ਲਾਡੀ ਕਰ ਰਿਹਾ ਆ। ਤੋ ਲੋ ਜੀ, ਆਟਾ ਗੁੰਨ ਕੇ ਰੱਖਦੇ ਆ, ਸਬਜ਼ੀ ਬਣ ਰਹੀ ਹੈ ਇੰਨੇ। ਰਾਜਮਾ ਕੀ ਸਬਜ਼ੀ ਹੈ ਜੀ। ਔਰ ਆਪਾਂ ਇੰਨੇ ਥੋੜੀ ਦੇਰ ਕੋਠੇ ਪਰ ਸੈਰ ਕਰਕੇ ਆਨੇ ਆ। ਹਲ ਤਾਂ ਇੱਕ ਸੀਟੀ ਲੱਗੀ ਆ, ਚਾਰ ਪੰਜ ਸੀਟੀਆਂ ਮਾ ਹੋਏਗੀ ਸਬਜ਼ੀ। ਕੋਠੇ 'ਤੇ ਦੇਖਦੀ ਆ ਮੈਂ। ਅੱਜ ਮੈਂ ਚੜੀ ਹੋ ਨਹੀਂ ਕੋਠੇ 'ਤੇ, ਪਹਿਲਾਂ ਮੀਂਹ ਪੈ ਰਿਹਾ ਤਾਂ ਫਿਰ ਉਹ ਨਹੀਂ ਚੜਿਆ ਗਿਆ, ਧੁੱਪ ਜੀ ਹੋ ਗਈ। ਤੋ ਲੋ ਜੀ, ਬਾਬਾ ਜੀ ਕਰ ਰਹੇ ਆ ਪਿੱਛੇ ਪਾਠ ਔਰ ਜੋਤ ਐਂਡ ਰੂਪ ਗਏ ਆ ਪਾਪਾ ਦੇ ਨਾਲ ਘੁੰਮਣ। ਪਾਪਾ ਕੇ ਗੱਲ ਘੁੰਮਣ ਗਈਆਂ ਦੋਨੋਂ ਜਣੀਆਂ ਔਰ ਮੈਂ ਫਿਲਹਾਲ ਕੋਠੇ ਪਰ ਚੜੀ ਆ। ਕਿੰਨਾ ਵਧੀਆ ਪੇਂਟ ਜਿਹਾ ਨਾ, ਸਾਰੇ ਛਿੱਟੇ ਜਿਹੇ ਪਏ ਪਏ ਆ ਹੇਠਾਂ। ਮੀਂਹ ਪਿਆ ਨਾ, ਕੋਠਾ ਸੁੱਕਿਆ ਨਹੀਂ ਹੈਗਾ। ਔਰ ਮੌਸਮ ਦੇਖਿਓ ਕਿਹੋ ਜਿਹਾ ਹੋ ਰਿਹਾ ਅੱਜ। ਇੱਧਰ ਦੇਖੋ ਕਿਹੋ ਜਿਹਾ ਮੌਸਮ ਹੋਇਆ ਵਾ ਹੈ। ਬੱਦਲ ਦੇਖੋ ਬੱਦਲ, ਐਂ ਲੱਗ ਰਿਹਾ ਵੀ ਜਿਵੇਂ ਰਾਤ ਨੂੰ ਫੇਰ ਮੀਂਹ ਪਊਗਾ। ਔਰ ਬਾਬਾ ਜੀ ਕਰ ਰਹੇ ਆ ਪਾਠ। ਲੋ ਜੀ, ਸਾਢੇ ਸੱਤ ਹੋ ਗਏ ਆ, ਸਾਢੇ ਸੱਤ ਵਜੇ ਹੋ ਰਿਹਾ ਬਾਬਾ ਜੀ ਦਾ ਪਾਠ। ਕਈ ਮੈਨੂੰ ਕਹਿੰਦੇ ਆ ਵੀ ਤੁਸੀਂ ਗੁਰਦੁਆਰਾ ਸਾਹਿਬ ਨਹੀਂ ਜਾਂਦੇ। ਮੈਂ ਜਾਂਦੀ ਆ, ਪਰ ਮੈਂ ਕੈਮਰੇ ਦੇ ਵਿੱਚ ਨਹੀਂ ਦਿਖਾਉਂਦੀ ਕਦੇ ਵੀ। ਮੈਂ ਜਾਂਦੀ ਆ ਜਦੋਂ ਮੇਰਾ ਦਿਲ ਕਰਦਾ, ਜਦੋਂ ਮੇਰਾ ਮਨ ਹੁੰਦਾ ਨਾ, ਮੈਂ ਜ਼ਰੂਰ ਜਾਂਦੀ ਆ। ਕਈ ਵਾਰ ਇਹੀ ਜਿਹੀ ਗੱਲਾਂ ਹੁੰਦੀਆਂ ਨਾ ਜੋ ਮਨ ਨਹੀਂ ਵੀ ਮੰਨਦਾ ਜਾਣ ਲਈ, ਹਨਾ। ਤੇ ਲੇਕਿਨ ਜਦੋਂ ਮੇਰਾ ਮਨ ਹੁੰਦਾ ਨਾ, ਮੇਰਾ ਦਿਲ ਕਰਦਾ, ਮੈਂ ਉਦੋਂ ਗੁਰਦੁਆਰਾ ਸਾਹਿਬ ਜ਼ਰੂਰ ਜਾਂਦੀ ਆ ਜੀ। ਇਹ ਨਹੀਂ ਹੈ ਵੀ ਮੇਰੇ ਘਰ ਗੁਰੂ ਘਰ ਮੇਰੇ ਨੇੜੇ ਆ ਮੈਂ ਜਾਂਦੀ ਨਹੀਂ, ਮੈਂ ਜ਼ਰੂਰ ਜਾਂਦੀ ਆ ਜੀ। ਜਦੋਂ ਜਾਂਦੀ ਆ ਮੈਂ ਤਾਂ ਤੁਹਾਨੂੰ ਕਈ ਵਾਰ ਵੀਡੀਓ ਦੇ ਵਿੱਚ ਦਿਖਾ ਵੀ ਦਿੰਨੀ ਆ ਔਰ ਕਈ ਵਾਰ ਮੈਂ ਨਹੀਂ ਵੀ ਦਿਖਾਉਂਦੀ, ਹਨਾ। ਵਾਓ ਪੰਛੀ, ਮੈਨੂੰ ਪੰਛੀ ਬੜੇ ਵਧੀਆ ਲੱਗਦੇ ਆ ਜਿਹੜੇ ਸ਼ਾਮ ਨੂੰ ਜਾਂਦੇ ਹੁੰਦੇ ਨੇ। ਬੱਦਲ ਦੇਖਿਓ, ਇੰਨਾ ਵਧੀਆ ਲੱਗ ਰਿਹਾ ਨਾ ਸਾਹਮਣੇ, ਰੈੱਡ ਰੈੱਡ ਜਿਹਾ ਦੇਖੋ, ਕੈਪਚਰ ਹੋ ਰਿਹਾ ਨਾ, ਹਲਕਾ ਹਲਕਾ ਜਿਹਾ ਲੱਗ ਰਿਹਾ। ਬੱਦਲ ਬਹੁਤ ਸੋਹਣੇ ਹੋ ਰਹੇ ਆ। ਉਹ ਦੋਨੋਂ ਘੁੰਮਣ ਚਲੀ ਗਈਆਂ ਫਿਲਹਾਲ।
ਪੂਰਾ ਬੱਦਲ ਹੋਇਆ ਵਾ ਜੀ, ਮੀਂਹ ਆਊਗਾ ਲੱਗਦਾ, ਕਿਉਂਕਿ ਬੱਦਲ ਪੂਰੀ ਤਰ੍ਹਾਂ ਐਨ ਚੜ ਕੇ ਆਇਆ ਵਾ, ਮੀਂਹ ਪੈਣਾ ਪੱਕਾ। ਬਾਏ ਚਿੜੀਆ, ਬਾਏ ਚਿੜੀਆ ਰਾਣੀ, ਬਾਏ। ਤੋ ਲੋ ਜੀ, ਜਸਟ ਬਾਹਰ ਕੀ ਲਾਈਟਾਂ ਬਾਲਦਾ ਮੈਂ, ਬਾਬਾ ਜੀ ਕਰ ਰਹੇ ਆ ਪਾਠ। ਔਰ ਦੋ ਸੀਟੀਆਂ ਲੱਗ ਗਈਆਂ ਜੀ, ਦੋ ਲੱਗ ਗਈਆਂ, ਚਾਰ ਪੰਜ ਸੀਟੀਆਂ ਦੇ ਵਿੱਚ ਹੋ ਜਾਣੀ ਆ ਸਬਜ਼ੀ। ਇੱਕ ਪਾਸੇ ਨਾਲ ਦੀ ਨਾਲ ਰੋਟੀ ਬਣਾ ਦਾਂ ਮੈਂ। ਔਰ ਬੱਚੇ ਗਏ ਵੇ ਆ ਜੀ ਪਾਪਾ ਦੇ ਨਾਲ ਘੁੰਮਣ, ਕਿਉਂਕਿ ਸ਼ਾਮ ਟਾਈਮ ਨਾ ਸਕੂਟਰੀ ਦੇ ਉੱਪਰ, ਐਕਟੀਵਾ ਦੇ ਉੱਪਰ, ਨਾਲ ਲੀਓ ਨੂੰ ਵੀ ਲੈ ਗਏ। ਲੀਓ ਵੀ ਘੁੰਮਣ ਗਿਆ ਆ ਤੇ ਲੀਓ ਵੀ ਨਾਲ ਹੈ, ਬੱਚੇ ਵੀ ਨਾਲ ਹੈ, ਘੁੰਮਣ ਗਏ ਆ ਜੀ। ਲਾਈਟਾਂ ਲਾ ਦਈਏ ਆਪਾਂ, ਲੱਗਦਾ ਆ ਗਏ, ਦੇਖਦੀ ਆ। ਲਿਓ ਆ ਗਿਆ, ਇਹ ਘੁੰਮਣ ਗਿਆ ਦਾ। ਲੋ ਜੀ, ਲਿਓ ਵੀ ਆ ਗਿਆ, ਘੁੰਮਣ ਗਏ ਤੇ। ਕਿਆ ਪੋਟੀ ਪੋਟੀ ਕਰੀ ਕਿ ਨਾ ਇਹਨੇ?
ਨਾ ਬਾਹਰ ਨਹੀਂ ਕਰਦੀ ਆਦਤ ਕਰੇ ਇਸ ਨੂੰ ਕਰੀ।
ਕਰੇ ਨਹੀਂ, ਕਰੀ ਨਹੀਂ। ਅੱਛਾ ਚਲੋ ਫਿਰ,
ਬੜਾ ਹੋ ਜਾਊਗਾ ਨਾ, ਉਰੀ ਬੇੜੇ ਮੈਂ ਛੱਡ ਦੇ ਕਰੋ, ਉਹਦਾ ਬੈਠ ਜਾ ਕਰਾਂਗਾ ਇਸੇ ਤਰ੍ਹਾਂ।
ਹਾਂ ਬਾਹਰੇ ਬੈਠਾ ਰਹੇ ਕਰੇਗਾ ਹਨਾ। ਪਰ ਜੇ ਹੇਠਾਂ ਨੂੰ ਨਿਕਲ ਗਿਆ, ਗੇਟ ਕੀ ਬਿਲਡ ਜ਼ਿਆਦਾ ਹੀ ਹੈ।
ਬੜਾ ਹੋ ਜਾਊਗਾ, ਬੜਾ ਨਹੀਂ
ਅੱਛਾ ਇਹ ਵੀ ਛੋਟਾ ਨਾ, ਬਾਹਰ ਨਿਕਲਣੇ ਦਾ ਡਰ ਹੈ ਇਹਨੂੰ, ਪਤਾ ਤਾਂ ਹੈ ਨਹੀਂ। ਮੱਛੀਆਂ ਨੂੰ ਦਾਣਾ ਪਾ ਦਿਆ।
ਨਾ ਦੇਖ।
ਲੋ ਜੀ, ਮੱਛੀਆਂ ਨੂੰ ਦਾਣਾ ਪਾਣਾ ਆਪਾਂ ਨੇ ਵੀ ਪਾਇਆ ਨਹੀਂ ਹੈਗਾ। ਅੱਛਾ ਘੋਲਿਆ ਵਾ ਉੱਪਰ।
ਹੂੰ
ਲੋ ਜੀ, ਇਸ ਤਰ੍ਹਾਂ ਘੋਲ ਕੇ ਪਾਉਂਦੇ ਹੁੰਦੇ ਆ ਮੱਛੀਆਂ ਦਾ ਦਾਣਾ, ਦੇਖ ਲਓ ਤੁਸੀਂ। ਇਹ ਨਾ ਪਾਣੀ ਦੇ ਵਿੱਚ ਘੋਲਿਆ ਪਹਿਲਾਂ ਦਾਣਾ।
ਦੇਖੀ ਦੇਖੀ ਕਿਸ ਤਰ੍ਹਾਂ ਹੋ ਗਿਆ ਦਾਣੇ। ਇਹ ਹੂੰ ਉਹਦੇ ਕਿਸ ਤਰ੍ਹਾਂ ਵਾ।
ਫਟਾਫਟ ਆ ਰਹੀਆਂ ਖਾਣ, ਭੁੱਖ ਲੱਗੀ ਵੀ ਹੋਣੀ ਇਹਨਾਂ ਨੂੰ, ਭੁੱਖ ਲੱਗੀ ਵੀ ਹੋਣੀ ਨਾ। ਲੋ ਜੀ, ਦਾਣਾ ਪਾਤਿਆ ਮੱਛੀਆਂ ਨੂੰ,
ਮੈਨੂੰ ਵੀ ਪਾਣਾ।
ਬਸ ਇਹ ਪਾ ਦੇ।
ਪਾ ਦਿਆ ਪੁੱਤ, ਹੁਣ ਨਹੀਂ ਦੁਬਾਰਾ ਪਾਣਾ ਹੈਗਾ, ਸਾਰਾ ਨਿਕਲ ਜਾਣੀਆਂ ਬਾਹਰ, ਆ ਛਾਲ ਮਾਰਨੀ ਆ ਬਾਹਰ ਇਹਨਾਂ ਨੇ। ਲੋ ਜੀ, ਦਾਣਾ ਪਾਤਿਆ। ਦੇਖੋ ਦਾਣਾ ਫਟਾਫਟ ਖਾ ਰਹੀਆਂ ਉੱਪਰ ਜਾ ਕੇ, ਭੁੱਖ ਲੱਗੀ ਵੀ ਹੈ ਇਹਨਾਂ ਨੂੰ। ਆ ਦੇਖੋ, ਆ ਦੇਖੋ ਦਾਣਾ, ਇਹ ਸਾਰਾ ਦਾਣਾ ਜੀ, ਗੋਲੀਆਂ ਜੀਆਂ ਨਾ ਜਿਹੜੀਆਂ, ਇਹ ਗੋਲੀਆਂ ਜੀ, ਸਾਰਾ ਦਾਣਾ ਇਹ ਦੇਖੇ ਦੇ ਖਾ ਰਹੀਆਂ। ਵਧੀਆ ਲੱਗ ਰਿਹਾ, ਭੁੱਖ ਲੱਗੀ ਵੀ ਹੈ ਇਹਨਾਂ ਨੂੰ। ਆ ਛੋਟੀਆਂ ਨਹੀਂ ਖਾ ਰਹੀਆਂ, ਬੜੀਓ ਖਾ ਰਹੀ ਹੈ ਜ਼ਿਆਦਾ। ਆ ਗਈਆਂ, ਆ ਗਈਆਂ, ਛੋਟੀਆਂ ਆ ਗਈਆਂ ਹੁਣ। ਇਹ ਬੜੀ ਨਹੀਂ ਖਾ ਲਏ ਸਾਰੇ, ਛੋਟੀ ਨੂੰ ਤਾਂ ਦੇ ਹੀ ਨਹੀਂ ਰਹੀ ਵਿਚਾਰੀ ਨੂੰ।
ਸਾਰੇ ਮੈਂ ਇਸ ਤੋਂ ਗੇਟ ਦੇਗਾ
ਖਾ ਕੇ ਖਾ ਕੇ ਛੋਟੀ ਨੇ ਵੀ ਖਾ ਲਿਆ।
ਸਟਰੋਂਗ ਬਣੇਗਾ।
ਇਹ ਛੋਟੀਆਂ ਹੁਣ ਖਾ ਰਹੀਆਂ।
ਕੋਈ ਲੜਿਆ ਦੇਗਾ
ਕਿਆ ਹੋਇਆ ਰੁਪੈਂਜਲ?
ਮੈਂ ਉਸ ਨੂੰ ਨੀਚੇ ਕਰਾ ਦੇਗਾ, ਆਪ ਝਾੜ ਦੇ ਖਾਣ ਖਾਣ ਦੇਗਾ, ਗੇਟ ਦੇਗਾ।
ਰੁਪੈਂਜਲ ਕੀ ਪੈ ਗਈ ਪਾਪਾ ਕੇ ਗੱਲ ਲੜਾਈ।
ਲੇਕਿਨ ये तो मैं तो बड़ा ना इससे।
क्यों लड़ाई पा रहा पापा के गैल? बॉडी बिल्डर बनेगा बड़ा होकर।
हाँ, इससे।
ये लियो का बिस्तरा, ये लियो का बिस्तरा, लियो का आसन। आज रूप जोत कह रही बाहर पैना, कह रही अंदर एसी रहन दो, मौसम ठंडा ही है।
ਬਾਹਰ ਵਿਹੜੇ ਵਿੱਚ ਪਈ ਮੇਰੇ
इस कमरे में पाएंगे, ठंडे चढ़ गई थी रात भी, ठंडी हवा आ रही है और मंजा डाल लेना।
ਫਿਲਹਾਲ ਜੀ ਮੈਂ ਬਣਾਵਾਂ ਰੋਟੀ, ਕਿਉਂਕਿ ਪੌਣੇ ਅੱਠ ਹੋਣੇ ਵਾਲੇ ਹੋ ਗਏ। ਸਬਜ਼ੀ ਬਣ ਗਈ ਹੈ ਮੇਰੀ ਔਰ ਰੋਟੀ ਬਣਾਵਾਂ ਮੈਂ ਹੁਣ ਆਪਣੀ। ਬਣਾ ਦਈਏ ਰੋਟੀ ਨਾਲ ਦੀ ਨਾਲ ਇੱਕ ਪਾਸੇ।
तो इधर बना रही जी मम्मा रोटी।
ਹੈਲੋ,
कुकर की सीटी बज ली जी। रोटी जी फुल रही साडी, देख सकते हो।
ਚਲੋ ਜੀ, ਰੋਟੀ ਆਪਣੀ ਬਣ ਰਹੀ ਹੈ, सब्जी बन गई है और खाना हमारा बन रहा है।
और जी सामना लियो, ये इधर ਨੂੰ ਲਿਓ ਆ।
ਲਾ ਬੂਬੂ, ਹੈਲੋ, ਸਤਿ ਸ੍ਰੀ ਅਕਾਲ ਜੀ।
ਹੂੰ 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 ਹੂੰ।
लो जी, रोटी बनी नहीं, खाने वाले ਪਹਿਲਾਂ ਆ ਗਏ।
ਲੋ ਇਨੋ ਔਰ ਐਸਕੇ
ਵਕੀਲ ਸਾਹਿਬ ਨੂੰ ਲੱਗੀ ਹੈ ਜੋਰਾਂ ਕੀ ਭੁੱਖ, ਹਲੇ ਸਬਜ਼ੀ ਬਣ ਰਹੀ ਹੈ।
ਨਾ ਨਹੀਂ ਬਈ,
ਵਕੀਲ ਸਾਹਿਬ ਨਾ ਬਾਰ-ਬਾਰ ਰਸੋਈ ਮਾਰੇ ਕਿਉਂਕਿ ਭੁੱਖ ਲੱਗ ਰਹੀ ਹੈ।
ਇਨੋ ਲੈ ਰਿਹਾ ਮੈਂ ਤਾਂ, ਸਾਰਿਆਂ ਨੂੰ ਪਤਾ, ਰੋਟੀ ਵਾਲੀ ਤਾਂ ਗੱਲ ਹੀ ਨਹੀਂ, ਇਨੋ ਲੈ ਰਿਹਾ ਬਈ।
ਇਨੂ ਪੀਣ ਆਇਆ ਵਕੀਲ ਸਾਹਿਬ। ਖਤਮ, ਢੇਰ ਲੱਗਿਆ ਵਾ ਤਾਂ ਇਨੂ ਕੀ ਪੁੜੀਆਂ ਦਾ, ਅੱਜ ਖਤਮ ਹੈ ਫਾਈਨਲੀ।
ਇਹ ਇਹ ਹੈ ਜੀ ਗੈਸ ਔਨ ਫਾਸਟ ਜੀਰਾ। ਇਹ ਸਭ ਤੋਂ ਵਧੀਆ ਜਿਹੜੀ ਆ ਸਿੰਪਲ ਇਨੋ ਨਾ, ਇਸ ਤੇ ਵਧੀਆ।
ਹੂੰ
ਇਨੋ ਪੀਣ ਦਾ ਢੰਗ ਪਤਾ ਕਿਆ ਚੱਕਰ ਹੈ? ਤੁਸੀਂ ਐ ਇਨੋ ਪਾ ਲੈਣੀ, ਠੀਕ ਆ, ਐਂ ਪਾ ਲੈਣੀ। ਫਿਰ ਮੈਂ ਦੱਸਦਾ ਤੁਹਾਨੂੰ ਕੀ ਕਰਨਾ। ਖੜ ਜਾ।
ਤਾਂ ਲਿਓ ਮੈਂ।
ਬਿਲਕੁਲ ਠੰਡਾ ਪਾਣੀ ਲੈਣਾ, ਬਿਲਕੁਲ ਚਿਲਡ ਪਾਣੀ। ਔਰ ਇਸਕੀ ਗੈਸ ਬਣਨੇ ਦੇ ਪਹਿਲਾਂ ਦੇਖੋ, ਇਹ ਹੈ ਨਾ, ਹਜੇ ਗੈਸ ਰਿਐਕਟ ਨਹੀਂ ਹੋਈ, ਪਹਿਲੀ ਪੀ ਲਓ।
ਯੈਸ, ਪੀਲੀ
वो पेट में जाकर गैस बनेगी।
ਹਾਂ,
जो जो इसके बुलबुले उठेंगे।
ਜਦੋਂ ਗੈਸ ਰਿਐਕਟ ਹੋਊਗੀ, ਆਪਣੇ ਢਿੱਡ 'ਚ ਹੋਊਗੀ, ਉਹ ਬੈਨੀਫਿਟ ਕਰੂਗੀ। ਜੇ ਪਹਿਲੀ ਗਲਾਸ 'ਚ ਬਣ ਗਈ ਗੈਸ, ਫਿਰ ਇਫੈਕਟ ਨਹੀਂ ਕਰਨੀ।
ਯਸ ਯਸ, ਸਹੀ ਬਾਤ ਹੈ। ਲੋ ਜੀ, ਗੈਸ ਭਜਾਣੇ ਦਾ ਨੁਸਖਾ ਵਕੀਲ ਸਾਹਿਬ ਨੇ ਦੱਸਿਆ, ਫਟਾਫਟ ਇਨੂ ਕੀ ਪੁੜੀਆਂ ਲਿਆਓ। ਲੋ ਜੀ, ਸਬਜ਼ੀ ਆਪਣੀ ਬਣ ਕੇ ਹੋ ਗਈ ਹੈ ਰੈਡੀ। ਤੇ ਮੈਂ ਰਾਜਮਾ ਕੇ ਵਿੱਚ ਨਾ ਹਮੇਸ਼ਾ ਆਲੂ ਪਾਨੀ ਹੈ। ਕਈ ਰਾਜਮਾ ਕੇ ਵਿੱਚ ਆਲੂ ਨਹੀਂ ਪਾਉਂਦੇ, ਲੇਕਿਨ ਮੈਂ ਰਾਜਮਾ ਕੀ ਸਬਜ਼ੀ ਕੇ ਵਿੱਚ ਆਲੂ ਪਾਨੀ ਹੁੰਨੀ ਹੈ, ਕਿਉਂਕਿ ਮੈਨੂੰ ਨੀਰੇ ਰਾਜਮਾ ਪਸੰਦ ਨਹੀਂ ਹੈ, ਕਿਉਂਕਿ ਹਮੇਸ਼ਾ ਮੈਂ ਆਲੂ ਪਾ ਕੇ ਰਾਜਮਾ ਬਣਾਉਂਦੀ ਹੁੰਦੀ ਹਾਂ, ਜਿਵੇਂ ਕਿ ਆਲੂ ਛੋਲੇ ਹੁੰਦੇ ਆ, ਹਨਾ, ਇਸ ਤਰ੍ਹਾਂ ਆਪਾਂ ਰਾਜਮਾ ਪਾਉਂਦੀ ਹੁੰਦੀ ਹਾਂ। ਬਾਕੀ ਹਰੇਕ ਦੀ ਬਈ ਆਪਣੀ ਆਪਣੀ ਚੁਆਇਸ ਹੁੰਦੀ ਹੈ, ਕੋਈ ਆਲੂ ਵੀ ਪਾ ਲੈਂਦਾ, ਕੋਈ ਨੀਰੇ ਰਾਜਮਾ ਵੀ ਬਣਾ ਲੈਂਦਾ ਹੈ। ਤੇ ਫਾਈਨਲੀ ਆਪਣੀ ਸਬਜ਼ੀ ਬਣ ਕੇ ਹੋ ਗਈ ਹੈ ਜੀ ਰੈਡੀ। ਔਰ ਹੁਣ ਆਪਣਾ ਡਿਨਰ ਬਾਕੀ ਆ ਹਲੇ ਕਰਨਾ। ਰੋਟੀ ਆਪਣੀ ਬਣਾ ਕੇ ਆਪਾਂ ਨੇ ਡੱਬੇ 'ਚ ਢੱਕਤੀ ਹੈ, ਪਰ ਖਾਣੀ ਹੈ ਲੇਟ ਹਲੇ। तो लो जी, सवा आठ बजे का टाइम हो गया और जोत पा रही है लियो नु लियो का दाना, मतलब लियो का आ, क्या क्या है जोत?
ਸੈਰੇਲਕ, ਸੌਰੀ, ਭੁੱਲ ਗਈ ਮੈਂ। ਜੋਤ ਵੀ ਪਿੰਦੀ ਹੁੰਦੀ ਸੀ ਸੈਰੇਲਕ। ਲਿਓ ਦੇਖੋ ਕਿੱਥੇ ਬੈਠਿਆ।
ਸੋ ਰਿਹਾ ਚੁੱਪ।
ਲਿਓ ਨਾ ਜੋਤ ਕੀ ਚੱਪਲਾਂ ਪਰ ਹੀ ਬਹਿੰਦਾ ਜਦ ਵੀ ਬੈਠਦਾ ਹੈ। ਲਿਓ ਨੂੰ ਆਦਤ ਹੈ, ਇਹ ਚੱਪਲ ਪਰ ਹੀ ਬੈਠਦਾ ਹੈ।
ਸੋ ਰਿਹਾ ਤਾਂ ਉਹ।
ਇਸਕੀ ਨਾ ਜੋਤ ਕੇ ਗੈਲ ਬੌਂਡਿੰਗ ਹੈ ਵਧੀਆ। ਔਰ ਕੋਈ ਗੱਲ ਨਹੀਂ, ਜੇਬ ਉੱਠ ਜਾਏਗਾ, ਵਧੀਆ ਗੱਲ ਹੈ, ਰਾਤ ਨੂੰ ਆਰਾਮ ਤੇ ਸੋਏਗਾ। और ये सैरेलक बना रही है। ये है लियो का सैरेलक, जो कि लियो ने पीना है। लियो का ਖਾਣਾ ਬਣ ਰਿਹਾ ਇੱਧਰ ਔਰ ਅਸੀਂ ਆਪਣੀ ਰੋਟੀ ਪਾਣੀ ਬਣਾ ਲਈ ਹੈ। ਫਿਲਹਾਲ ਹੁਣ ਖਾਵਾਂਗੇ ਆਪਾਂ ਲੇਟ, ਸਾਢੇ ਕੁ ਨੌ ਵਜੇ ਖਾਵਾਂਗੇ, ਨੌ ਕੁ ਵਜੇ। ਔਰ ਆਪਾਂ ਕਰਦੇ ਹਾਂ ਜੀ ਵਲੌਗ the and, ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ। ਪਲੀਜ਼ ਲਾਈਕ ਕਮੈਂਟ ਕਰੋ। ਚਲੋ ਜੀ, ਆਪਾਂ ਵਲੌਗ the and ਕਰਦੇ ਹਾਂ, ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ। ਪਲੀਜ਼ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਬਾਏ ਬਾਏ ਜੀ, ਟੇਕ ਕੇਅਰ, ਮਿਲਦੇ ਹਾਂ ਜੀ ਆਪਾਂ ਨੈਕਸਟ ਵਲੌਗ ਦੇ ਵਿੱਚ। ਔਰ ਮੈਂ ਮੰਗਵਾਇਆ ਆਪਣਾ ਪੰਜਾਬੀ ਤੜਕਾ, ਜੋ ਕਿ ਮੈਨੂੰ ਬਹੁਤ ਪਸੰਦ ਹੈ। ਆਪਾਂ ਹਾਂ, ਰੂਪੈਂਜਲ ਦਾ ਵੀ ਪੰਜਾਬੀ ਤੜਕਾ, ਮੇਰਾ ਵੀ ਪੰਜਾਬੀ ਤੜਕਾ।
ਮੇਰਾ ਵੀ ਖਤਮ। ਮਮਾ, ਖਤਮ ਨਹੀਂ ਹੋਇਆ ਮੇਰਾ ਅਭੀ ਤੱਕ।
ਮੇਰਾ ਤਾਂ ਹੁਣ ਹੀ ਖਾਣਾ, ਜੋਤ ਨੇ ਤਾਂ ਖਤਮ ਕਰ ਦਿਆ। ਜੋਤ ਨੇ ਪਹਿਲਾਂ ਖਾ ਲਿਆ ਤਾਂ ਜੋਤ ਨੇ ਖਤਮ ਕਰ ਦਿਆ, ਮੇਰਾ ਪਿਆ ਹਲੇ, ਮੈਂ ਇਹ ਵੀ ਖਾਊਂਗੀ ਆਪਣਾ। ਚਲੋ ਜੀ, ਬਾਏ ਬਾਏ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ ਜੀ।